ਇੱਕ ਵਿਚਾਰਾ ਮੁੰਡਾ ਸੀ, ਰੰਗ ਬਿਲਕੁਲ ਉਹਦਾ ਪੱਕਾ, ਜਿਵੇਂ ਮੱਝਾਂ ਦੇ ਕੱਟੇ ਕੱਟੀਆਂ ਨਹੀਂ ਹੁੰਦੇ ਨੇ, ਬਿਲਕੁਲ ਉਹਨਾਂ ਨਾਲ ਮਿਲਦਾ ਜੁਲਦਾ ਸੀ ਰੰਗ। ਤੇ ਇੱਕ ਵਾਰੀ ਉਸ ਮੁੰਡੇ ਦੇ ਨਾ ਸਹੁਰਿਆਂ ਤੇ ਮੱਝ ਸੂਈ ਤੇ ਮੱਝ ਦਾ ਮਰ ਗਿਆ ਕੱਟਾ। ਹੁਣ ਦੁੱਖ ਸੁੱਖ ਚ ਹਰ ਬੰਦਾ ਦੁੱਖ ਦਰਦ ਵੰਡਾਣ ਰਿਸ਼ਤੇਦਾਰੀ ਚ ਜਾਂਦਾ ਹੈ, ਆਪਾਂ ਵੀ ਜਾਂਦੇ ਆਂ। ਉਹ ਵੀ ਮੁੰਡਾ ਸਹੁਰਿਆਂ ਤੇ ਚਲਾ ਗਿਆ, ਜਾ ਕੇ ਦੁੱਖ ਦਰਦ ਵੰਡਾਇਆ ਤੇ ਜਾਣ ਲੱਗਿਆ ਸੱਸ ਨੂੰ ਕਹਿੰਦਾ, "ਚੰਗਾ ਮਾਂ ਜੀ, ਚਲਦੇ ਆਂ।" ਸੱਸ ਕਹਿੰਦੀ, "ਮੁੰਡਿਆ, ਦੋ ਤਿੰਨ ਦਿਨ ਰਹਿ ਜਾ।" ਤੇ ਮੁੰਡਾ ਕਹਿੰਦਾ, "ਕੀ ਗੱਲ ਸਾਸੂ ਮਾਂ, ਅੱਜ ਬੜਾ ਮੇਰੇ ਤੇ ਪਿਆਰ ਆਣ ਡਿਆ ਏ, ਚੱਕਰ ਕੀ ਏ?" ਤੇ ਸੱਸ ਕਹਿੰਦੀ, "ਕਾਹਦਾ ਚੱਕਰ ਮੁੰਡਿਆ, ਕਾਹਦਾ ਤੇਰੇ ਤੇ ਪਿਆਰ ਆਣ ਡਿਆ ਮੈਨੂੰ? ਇਹ ਤਾਂ ਸਾਡੀ ਮੱਝ ਦਾ ਮਰ ਗਿਆ ਕੱਟਾ ਤੇ ਮੱਝ ਨਹੀਂ ਦੇ ਰਹੀ ਦੋ ਤਿੰਨ ਦਿਨ ਤੋਂ ਦੁੱਧ। ਹੋ ਸਕਦਾ ਹੈ ਤੂੰ ਰਹੇ ਤੇ ਤੈਨੂੰ ਵੇਖ ਕੇ ਸਾਡੀ ਮੱਝ ਜਿਹੜੀ ਦੁੱਧ ਦੇਣਾ ਸ਼ੁਰੂ ਕਰ ਦੇਵੇ।"